Verka ਜੀ, ਅਰਵਿੰਦ Kejriwal ਜੀ ਅਸਤੀਫਾ ਦੇ ਰਹੇ ਤੇ ਕੀ ਕਹੋਗੇ?
ਬਈ ਜਦੋਂ ਸੁਪਰੀਮ ਕੋਰਟ ਨੇ ਇਸ ਗੱਲ ਤੇ ਪਾਬੰਦੀ ਲਗਾਤੀ ਕਿ ਮੁੱਖ ਮੰਤਰੀ Kejriwal ਦਫ਼ਤਰ ਅਟੈਂਡ ਨਹੀਂ ਕਰ ਸਕਦੇ, ਮੁੱਖ ਮੰਤਰੀ Kejriwal ਕੋਈ ਫਾਈਲਾਂ ਦੇ ਸਾਈਨ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਬਣਾ ਕੇ ਤੇ ਸੁਪਰੀਮ ਕੋਰਟ ਨੇ ਛੱਡ ਦਿੱਤਾ ਹੈ। ਔਰ ਮੈਂ ਸਮਝਦਾ ਕਿ ਇਹ ਦੇਰ ਆਏ ਦਰੁਸਤ ਆਏ ਲਈ ਗੱਲ ਹੈ, Kejriwal ਸਾਹਿਬ ਨੂੰ ਆਪਣਾ ਅਸਤੀਫਾ ਪਹਿਲੇ ਹੀ ਦੇ ਦੇਣਾ ਚਾਹੀਦਾ ਸੀ। ਔਰ ਦੂਸਰੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਤੇ ਇਹ ਖਤਰੇ ਦੀ ਘੰਟੀ Bhagwant Mann ਵਾਸਤੇ ਤੇ ਨਹੀਂ ਹੈ? ਕਿਤੇ Kejriwal ਉੱਥੋਂ ਅਸਤੀਫਾ ਦੇ ਕੇ ਉਹ punjab ਦਾ ਮੁੱਖ ਮੰਤਰੀ ਤੇ ਨਹੀਂ ਬਣ ਰਿਹਾ? ਔਰ ਇਹ ਵੀ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਤੋਂ ਜਰਾ ਕੁ ਰਿਲੀਫ ਮਿਲੀ ਤੇ ਹੋ ਸਕਦਾ ਹੈ ਕਿ Kejriwal punjab ਦਾ ਮੁੱਖ ਮੰਤਰੀ ਬਣ ਜਾਏ।
Verka ਜੀ, arvindkejriwal ਜੀ ਅਸਤੀਫਾ ਦੇ ਰਹੇ ਤੇ ਕੀ ਕਹੋਗੇ?
ਬਈ ਜਦੋਂ ਸੁਪਰੀਮ ਕੋਰਟ ਨੇ ਇਸ ਗੱਲ ਤੇ ਪਾਬੰਦੀ ਲਗਾਤੀ ਕਿ ਮੁੱਖ ਮੰਤਰੀ Kejriwal ਦਫ਼ਤਰ ਅਟੈਂਡ ਨਹੀਂ ਕਰ ਸਕਦੇ, ਮੁੱਖ ਮੰਤਰੀ Kejriwal ਕੋਈ ਫਾਈਲਾਂ ਦੇ ਸਾਈਨ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਬਣਾ ਕੇ ਤੇ ਸੁਪਰੀਮ ਕੋਰਟ ਨੇ ਛੱਡ ਦਿੱਤਾ ਹੈ। ਔਰ ਮੈਂ ਸਮਝਦਾ ਕਿ ਇਹ ਦੇਰ ਆਏ ਦਰੁਸਤ ਆਏ ਲਈ ਗੱਲ ਹੈ, Kejriwal ਸਾਹਿਬ ਨੂੰ ਆਪਣਾ ਅਸਤੀਫਾ ਪਹਿਲੇ ਹੀ ਦੇ ਦੇਣਾ ਚਾਹੀਦਾ ਸੀ। ਔਰ ਦੂਸਰੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਤੇ ਇਹ ਖਤਰੇ ਦੀ ਘੰਟੀ Bhagwant Mann ਵਾਸਤੇ ਤੇ ਨਹੀਂ ਹੈ? ਕਿਤੇ Kejriwal ਉੱਥੋਂ ਅਸਤੀਫਾ ਦੇ ਕੇ ਉਹ punjab ਦਾ ਮੁੱਖ ਮੰਤਰੀ ਤੇ ਨਹੀਂ ਬਣ ਰਿਹਾ? ਔਰ ਇਹ ਵੀ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਤੋਂ ਜਰਾ ਕੁ ਰਿਲੀਫ ਮਿਲੀ ਤੇ ਹੋ ਸਕਦਾ ਹੈ ਕਿ Kejriwal punjab ਦਾ ਮੁੱਖ ਮੰਤਰੀ ਬਣ ਜਾਏ।
Verka ਜੀ, arvindkejriwal ਜੀ ਅਸਤੀਫਾ ਦੇ ਰਹੇ ਤੇ ਕੀ ਕਹੋਗੇ?
ਬਈ ਜਦੋਂ ਸੁਪਰੀਮ ਕੋਰਟ ਨੇ ਇਸ ਗੱਲ ਤੇ ਪਾਬੰਦੀ ਲਗਾਤੀ ਕਿ ਮੁੱਖ ਮੰਤਰੀ Kejriwal ਦਫ਼ਤਰ ਅਟੈਂਡ ਨਹੀਂ ਕਰ ਸਕਦੇ, ਮੁੱਖ ਮੰਤਰੀ Kejriwal ਕੋਈ ਫਾਈਲਾਂ ਦੇ ਸਾਈਨ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਬਣਾ ਕੇ ਤੇ ਸੁਪਰੀਮ ਕੋਰਟ ਨੇ ਛੱਡ ਦਿੱਤਾ ਹੈ। ਔਰ ਮੈਂ ਸਮਝਦਾ ਕਿ ਇਹ ਦੇਰ ਆਏ ਦਰੁਸਤ ਆਏ ਲਈ ਗੱਲ ਹੈ, Kejriwal ਸਾਹਿਬ ਨੂੰ ਆਪਣਾ ਅਸਤੀਫਾ ਪਹਿਲੇ ਹੀ ਦੇ ਦੇਣਾ ਚਾਹੀਦਾ ਸੀ। ਔਰ ਦੂਸਰੀ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਤੇ ਇਹ ਖਤਰੇ ਦੀ ਘੰਟੀ Bhagwant Mann ਵਾਸਤੇ ਤੇ ਨਹੀਂ ਹੈ? ਕਿਤੇ Kejriwal ਉੱਥੋਂ ਅਸਤੀਫਾ ਦੇ ਕੇ ਉਹ punjab ਦਾ ਮੁੱਖ ਮੰਤਰੀ ਤੇ ਨਹੀਂ ਬਣ ਰਿਹਾ? ਔਰ ਇਹ ਵੀ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਤੋਂ ਜਰਾ ਕੁ ਰਿਲੀਫ ਮਿਲੀ ਤੇ ਹੋ ਸਕਦਾ ਹੈ ਕਿ Kejriwal punjab ਦਾ ਮੁੱਖ ਮੰਤਰੀ ਬਣ ਜਾਏ।
Verka ਜੀ, arvindkejriwal ਜੀ ਅਸਤੀਫਾ ਦੇ ਰਹੇ ਤੇ ਕੀ ਕਹੋਗੇ?
ਬਈ ਜਦੋਂ ਸੁਪਰੀਮ ਕੋਰਟ ਨੇ ਇਸ ਗੱਲ ਤੇ ਪਾਬੰਦੀ ਲਗਾਤੀ ਕਿ ਮੁੱਖ ਮੰਤਰੀ Kejriwal ਦਫ਼ਤਰ ਅਟੈਂਡ ਨਹੀਂ ਕਰ ਸਕਦੇ, ਮੁੱਖ ਮੰਤਰੀ Kejriwal ਕੋਈ ਫਾਈਲਾਂ ਦੇ ਸਾਈਨ ਨਹੀਂ ਕਰ ਸਕਦੇ, ਤੇ ਉਹਨਾਂ ਨੂੰ ਤਾਂ ਸਿਰਫ ਨਾਂ ਦਾ ਮੁੱਖ ਮੰਤਰੀ ਬਣਾ ਕੇ ਤੇ ਸੁਪਰੀਮ ਕੋਰਟ ਨੇ ਛੱਡ ਦਿੱਤਾ ਹੈ। ਔਰ ਮੈਂ ਸਮਝਣਾ ਹੈ ਕਿ ਇਹ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ। Kejriwal ਸਾਹਿਬ ਨੂੰ ਆਪਣਾ ਅਸਤੀਫਾ ਪਹਿਲੇ ਹੀ ਦੇ ਦੇਣਾ ਚਾਹੀਦਾ ਸੀ। ਔਰ ਦੂਸਰੀ ਗੱਲ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਤੇ ਇਹ ਖਤਰੇ ਦੀ ਘੰਟੀ Bhagwant Mann ਵਾਸਤੇ ਤੇ ਨਹੀਂ ਹੈ? ਕਿਤੇ Kejriwal ਉੱਥੋਂ ਅਸਤੀਫਾ ਦੇ ਕੇ ਉਹ punjab ਦਾ ਮੁੱਖ ਮੰਤਰੀ ਤੇ ਨਹੀਂ ਬਣ ਰਿਹਾ? ਔਰ ਇਹ ਵੀ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਤੋਂ ਜਰਾ ਕੁ ਰਿਲੀਫ ਮਿਲੀ ਤੇ ਹੋ ਸਕਦਾ ਹੈ ਕਿ Kejriwal punjab ਦਾ ਮੁੱਖ ਮੰਤਰੀ ਬਣ ਜਾਏ।